ਦੋਸਤੋ, ਆਹ ਵੀਡੀਓ ਨਹੀਂ ਤੁਹਾਡੇ ਸਾਰਿਆਂ ਲਈ ਇੱਕ ਚੇਤਾਵਨੀ ਹੈ, ਸਮੂਹ ਪੰਜਾਬੀਆਂ ਲਈ ਇੱਕ ਚੇਤਾਵਨੀ ਹੈ। ਕਿਸੇ ਵੀਰ ਨੇ ਘਰ ਦੇ ਵਿੱਚ ਲਾਇਆ ਸੀ ਸਮਰਸੀਬਲ ਪੰਪ, ਸਮਰਸੀਬਲ ਮੋਟਰ ਲਾਈ ਹੈ ਘਰ ਦੇ ਵਿੱਚ। ਆਹ ਉਹਦਾ ਪਾਈਪ ਹੈ ਤੇ ਇੱਥੇ ਲਾਈ ਹੋਈ ਹੈ ਸਮਰਸੀਬਲ ਮੋਟਰ। ਤੇ ਜਿਹੜੀ ਇਹ ਸਮਰਸੀਬਲ ਮੋਟਰ ਲਾਈ ਹੈ ਨਾ, ਧਰਤੀ ਹੇਠਲਾ ਪਾਣੀ ਇੰਨਾ ਕੁ ਅਸੀਂ ਗੰਧਲਾ ਕਰ ਚੁੱਕੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਨਿਰਾ ਜਿੱਦਾਂ ਸਰਫ ਟਾਈਪ ਪਾਣੀ ਹੁੰਦਾ ਹੈ ਨਾ, ਉੱਦਾਂ ਪਾਣੀ ਨਿਕਲ ਰਿਹਾ। ਘੱਟੋ ਘੱਟ ਇੱਕ ਘੰਟੇ ਤੋਂ ਉੱਪਰ ਹੋ ਗਿਆ ਇਸ ਮੋਟਰ ਨੂੰ ਚਲਾਏ ਨੂੰ। ਪਾਣੀ ਵੀ ਘੱਟ ਹੈ ਤੇ ਜਿਹੜਾ ਪਾਣੀ ਨਿਕਲ ਰਿਹਾ ਉਹ ਨਿਰਾ ਕੈਮੀਕਲ ਵਾਲਾ ਪਾਣੀ ਨਿਕਲ ਰਿਹਾ, ਜਿੱਦਾਂ ਸਰਫ ਘੁਲੀ ਹੁੰਦੀ ਹੈ ਪਾਣੀ ਦੇ ਵਿੱਚ। ਇਹ ਸਾਡੇ ਪੰਜਾਬੀਆਂ ਦੇ ਲਈ ਇੱਕ ਚਿੰਤਾਜਨਕ ਮੈਸੇਜ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਹੈ, ਉਹ ਖਤਮ ਹੋਣ ਦੇ ਨਾਲ ਨਾਲ ਜ਼ਹਿਰੀਲਾ ਵੀ ਹੁੰਦਾ ਜਾ ਰਿਹਾ ਹੈ। ਅਗਰ ਇਹ ਪਾਣੀ ਥੋੜ੍ਹਾ ਸਾਫ਼ ਵੀ ਹੋ ਜਾਏਗਾ ਚੱਲ ਕੇ, ਮੰਨ ਲਓ ਅੱਠ ਦਸ ਘੰਟੇ ਚੱਲ ਕੇ ਪਾਣੀ ਸਾਫ਼ ਹੋ ਗਿਆ, ਤਾਂ ਜਿਹੜਾ ਹੁਣ ਇਹ ਕੈਮੀਕਲ ਪੂਰਾ ਨਿਕਲ ਰਿਹਾ ਹੈ, ਇੱਕ ਜਿੱਦਾਂ ਆਪਾਂ ਕਹਿ ਦਈਏ ਡਿਟਰਜੈਂਟ ਪਾਊਡਰ ਹੁੰਦਾ ਹੈ, ਸਰਫ ਹੁੰਦੀ ਹੈ, ਉੱਦਾਂ ਇਸ ਪਾਣੀ ਦੇ ਲੱਛਣ ਲੱਗ ਰਹੇ ਨੇ। ਜੇ ਕਿਸੇ ਨੇ ਵਹਿਮ ਭਰਮ ਫੈਲਾਉਣਾ ਹੋਵੇ ਤਾਂ ਇਹ ਵੀ ਕਹਿ ਸਕਦਾ ਕਿ ਦੇਖੋ ਜੀ, ਇਹ ਸਮਰਸੀਬਲ ਪੰਪ ਦੁੱਧ ਦੇਣ ਲੱਗ ਗਿਆ। ਬੜੇ ਲੋਕ ਮੱਥਾ ਟੇਕ ਸਕਦੇ ਸੀ ਇੱਥੇ ਆ ਕੇ ਕਿ ਇਹ ਜਿਹੜੀ ਸਮਰਸੀਬਲ ਮੋਟਰ ਹੈ ਦੁੱਧ ਦੇਣ ਲੱਗ ਗਈ ਹੈ। ਪਰ ਅਸੀਂ ਜਦੋਂ ਇਸ ਨੂੰ ਹੱਥਾਂ ਤੇ ਲਾ ਕੇ ਪਾਣੀ ਨੂੰ ਹੱਥ ਪਾਣੀ ਦੇ ਵਿੱਚ ਹੱਥ ਡੋਬ ਕੇ ਦੇਖੇ ਨਾ, ਤਾਂ ਇਹ ਨਿਰਾ ਕੈਮੀਕਲ ਹੈ, ਸਰਫ ਡਿਟਰਜੈਂਟ ਪਾਊਡਰ, ਜਿਵੇਂ ਆਪਾਂ ਸਰਫ ਦਾ ਘੋਲ ਕਹਿ ਦਈਏ, ਐਦਾਂ ਦਾ ਬਣਿਆ ਹੋਇਆ ਇਹ। ਤੇ ਵੀਰੋ, ਧਰਤੀ ਹੇਠਲਾ ਪਾਣੀ ਗੰਧਲਾ ਕਿਹਨੇ ਕੀਤਾ ਹੈ? ਇਹ ਸਾਡੀਆਂ ਜਿਹੜੀਆਂ ਲਗਾਤਾਰ ਫੈਕਟਰੀਆਂ ਲੱਗ ਰਹੀਆਂ ਨੇ ਨਾ, ਫੈਕਟਰੀਆਂ ਦਾ ਪਾਣੀ, ਗੰਦਾ ਪਾਣੀ ਨਾਲਿਆਂ ਦੇ ਥਰੂ ਧਰਤੀ ਹੇਠ ਜਾ ਰਿਹਾ ਹੈ। ਕਈ ਫੈਕਟਰੀਆਂ ਵਾਲੇ ਵੀਰ ਤਾਂ ਧਰਤੀ ਦੇ ਵਿੱਚ ਸਿੱਧਾ ਹੀ ਕੈਮੀਕਲ ਵਾਲਾ ਪਾਣੀ ਸੁੱਟ ਰਹੇ ਨੇ। ਇਹ ਮੈਂ ਤੁਹਾਨੂੰ ਬਾਰ-ਬਾਰ ਤਾਂ ਦਿਖਾ ਰਿਹਾ ਕਿ ਉੱਥੋਂ ਇਹ ਮੋਟਰ ਸਮਰਸੀਬਲ ਦਾ ਪੈਪ ਆ ਰਿਹਾ ਹੈ ਇੱਥੇ, ਕਿਉਂਕਿ ਪਾਣੀ ਗੰਦਾ ਆ ਰਿਹਾ ਸੀ ਤਾਂ ਸਿੱਧਾ ਨਾਲੀ ਦੇ ਵਿੱਚ ਹੀ ਬਾਈ ਜੀ ਨੇ ਮੋਟਰ ਚਲਾਈ ਹੋਈ ਹੈ ਤੇ ਲਗਾਤਾਰ ਇੱਕ ਡੇਢ ਘੰਟਾ ਹੋ ਗਿਆ ਮੋਟਰ ਚੱਲਦੀ ਨੂੰ, ਅਜੇ ਤੱਕ ਇਹ ਪਾਣੀ ਸਾਫ਼ ਨਹੀਂ ਹੋਇਆ। ਤੇ ਜਿੱਦਾਂ ਇਹਦੀ ਝੱਗ ਬਣ ਰਹੀ ਹੈ, ਇਹਨੂੰ ਦੇਖ ਕੇ ਲੱਗਦਾ ਕਿ ਇਹ ਸਾਫ਼ ਵੀ ਨਹੀਂ ਹੋਣਾ। ਬਹੁਤ ਵੱਡੀ ਪੰਜਾਬ ਦੇ ਲਈ ਇਹ ਸਮੱਸਿਆ ਖੜ੍ਹੀ ਹੋਏਗੀ ਆਉਣ ਵਾਲੇ ਟਾਈਮ ਦੇ ਵਿੱਚ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਸਮਰਸੀਬਲ ਪੰਪ ਲਾਉਂਦੇ ਨੇ ਤਾਂ ਉਹਨਾਂ ਨੂੰ ਕੈਮੀਕਲ ਵਾਲਾ ਪਾਣੀ ਮਿਲਿਆ ਕਰੇਗਾ, ਤੇ ਜਿਹੜਾ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਹੁਣ ਪੈਦਾ ਹੁੰਦੀਆਂ ਜਾ ਰਹੀਆਂ ਨੇ ਨਾ ਪੰਜਾਬ ਦੇ ਵਿੱਚ, ਇਹ ਉਹਨਾਂ ਦੀ ਇੱਕ ਅੱਖਾਂ ਸਾਹਮਣੇ ਤਸਵੀਰ ਹੈ। ਕਿਉਂਕਿ ਜੇ ਜ਼ਿਆਦਾ ਡੂੰਘਾਈ ਤੇ ਲਾਉਂਗੇ ਤਾਂ ਤੁਹਾਡਾ ਲੱਖ ਡੇਢ ਲੱਖ ਰੁਪਏ ਤੋਂ ਉੱਪਰ ਖਰਚ ਆਏਗਾ, ਤੇ ਜਿਹੜੇ ਵੀਰ ਦੋ ਢਾਈ ਸੌ ਫੁੱਟ ਤੇ ਦੋ ਸੌ ਫੁੱਟ ਤੇ ਸਮਰਸੀਬਲ ਘਰ ਵਾਲਾ ਲਾ ਲੈਂਦੇ ਨੇ ਨਾ, ਉੱਥੇ ਫਿਰ ਇਦਾਂ ਦਾ ਕੈਮੀਕਲ ਵਾਲਾ ਪਾਣੀ ਹੀ ਨਿਕਲਣਾ। ਬੜੇ ਚਿਰ ਤੋਂ ਜਿਹੜੇ ਸਮਾਜ ਸੇਵੀ ਲੋਕ ਨੇ ਰੌਲਾ ਪਾ ਰਹੇ ਸੀਗੇ ਧਰਤੀ ਹੇਠਲੇ ਪਾਣੀ ਨੂੰ ਬਚਾ ਲਓ, ਪਰ ਆਹ।